ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਜ਼ਿੰਦਗੀ ਪੰਜ ਵਿੱਚ ਤੁਹਾਡਾ ਫੇਰ ਅੱਜ ਸਵਾਗਤ ਹੈ। ਅੱਜ ਅਸੀਂ ਕਰਾਂਗੇ ਪਾਠ ਨੰਬਰ ਤਿੰਨ, ਜ਼ਿੰਮੇਵਾਰੀ। ਬੱਚਿਓ, ਤੁਹਾਨੂੰ ਪਤਾ ਹੈ ਜ਼ਿੰਮੇਵਾਰੀ ਹੁੰਦੀ ਕੀ ਹੈ? ਜ਼ਿੰਮੇਵਾਰੀ ਕਿਸੇ ਵੀ ਕੰਮ ਨੂੰ ਮਿਹਨਤ, ਲਗਨ, ਵਫਾਦਾਰੀ ਅਤੇ ਸਮੇਂ ਸਿਰ ਕਰਨਾ ਹੀ ਜ਼ਿੰਮੇਵਾਰੀ ਹੈ। ਚਲੋ ਹੁਣ ਮੈਂ ਤੁਹਾਡੇ ਤੋਂ ਕੁਛ ਪ੍ਰਸ਼ਨ ਪੁੱਛਦੀ ਹਾਂ, ਤੁਸੀਂ ਮੈਨੂੰ ਜਵਾਬ ਦਿਓਗੇ? ਕੀ ਪਰਿਵਾਰ ਵਿੱਚ ਰਹਿਣਾ ਜ਼ਰੂਰੀ ਹੈ? ਹਾਂਜੀ ਬੱਚਿਓ, ਪਰਿਵਾਰ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ, ਜਿੱਥੇ ਰਹਿ ਕੇ ਸਾਨੂੰ ਸਾਡੀਆਂ ਜ਼ਰੂਰਤਾਂ ਤਾਂ ਸਾਰੀਆਂ ਪੂਰੀਆਂ ਹੁੰਦੀਆਂ ਪਰਿਵਾਰ ਦੇ ਵਿੱਚ, ਖਾਣ, ਪੀਣ, ਪਹਿਨਣ ਦੀਆਂ, ਪਰ ਅਸੀਂ ਬਹੁਤ ਕੁਛ ਪਰਿਵਾਰ ਦੇ ਵਿੱਚ ਹੀ ਸਿੱਖਦੇ ਹਾਂ। ਇਸ ਕਰਕੇ ਅਸੀਂ ਭਾਈਚਾਰਕ ਸਾਂਝ ਹੈ ਜਿਹੜੀ, ਉਹ ਵੀ ਪਰਿਵਾਰ ਦੇ ਵਿੱਚੋਂ ਹੀ ਸਭ ਤੋਂ ਪਹਿਲਾਂ ਸਾਨੂੰ ਮਿਲਦੀ ਹੈ ਵੀ ਕਿਸ ਤਰ੍ਹਾਂ ਪਰਿਵਾਰ ਦੇ ਜੀਵਾਂ ਦੇ ਨਾਲ ਅਸੀਂ ਮਿਲ ਕੇ ਰਹਿਣਾ, ਠੀਕ ਹੈ। ਦੂਸਰਾ ਪ੍ਰਸ਼ਨ, ਪਰਿਵਾਰ ਵਿੱਚੋਂ ਅਸੀਂ ਕੀ ਕੀ ਪ੍ਰਾਪਤ ਕਰਦੇ ਹਾਂ? ਬੱਚਿਓ, ਪਰਿਵਾਰ ਦੇ ਵਿੱਚੋਂ ਸਾਨੂੰ ਸੰਸਕਾਰ ਮਿਲਦੇ ਹੈ, ਜਿੱਥੇ ਰਹਿ ਕੇ ਅਸੀਂ ਬਹੁਤ ਸਾਰੀ ਸਿੱਖਿਆ ਪ੍ਰਾਪਤ ਕਰਦੇ ਹਾਂ। ਸਾਨੂੰ ਬਹੁਤ ਸਾਰੀਆਂ ਗੱਲਾਂ ਪਰਿਵਾਰ ਦੇ ਵਿੱਚੋਂ ਮਿਲਦੀਆਂ, ਜਿਵੇਂ ਸਾਨੂੰ ਸਾਡੇ ਦਾਦਾ ਜੀ, ਦਾਦੀ ਜੀ ਪੁਰਾਣੇ ਜ਼ਮਾਨੇ ਦੇ ਵਿੱਚ ਕਹਾਣੀਆਂ ਸੁਣਾਉਂਦੇ ਹੁੰਦੇ ਸੀ। ਸੁਣਦੇ ਹੁੰਦੇ ਸੀ ਤੁਸੀਂ? ਠੀਕ ਹੈ। ਹੁਣ ਵੀ ਜੇ ਤੁਹਾਡੇ ਮਾਤਾ ਜੀ, ਪਿਤਾ ਜੀ ਤੁਹਾਨੂੰ ਸੁਣਾਉਂਦੇ ਹੈ ਤਾਂ ਉਹ ਕਹਾਣੀਆਂ ਸਿੱਖਿਆਦਾਇਕ ਹੁੰਦੀਆਂ। ਰਾਤ ਨੂੰ ਜਦੋਂ ਤੁਸੀਂ ਸੌਂਦੇ ਹੋ, ਉਦੋਂ ਸੁਣਦੇ ਹੋ ਕਹਾਣੀਆਂ ਤੁਸੀਂ? ਠੀਕ ਹੈ। ਪਰਿਵਾਰ ਦੇ ਵਿੱਚੋਂ ਸਾਨੂੰ ਸੰਸਕਾਰ ਮਿਲਦੇ ਹੈ। ਅਗਲਾ ਪ੍ਰਸ਼ਨ, ਕੀ ਸਾਨੂੰ ਆਪਣੇ ਮਾਤਾ ਪਿਤਾ ਦਾ ਕਹਿਣਾ ਮੰਨਣਾ ਚਾਹੀਦਾ ਹੈ? ਬੱਚਿਓ, ਹਾਂਜੀ, ਸਾਨੂੰ ਆਪਣੇ ਮਾਤਾ ਪਿਤਾ ਦਾ ਕਹਿਣਾ ਮੰਨਣਾ ਚਾਹੀਦਾ ਹੈ। ਸਾਡਾ ਇਹ ਪਹਿਲਾ ਫਰਜ਼ ਹੈ, ਕਿਉਂਕਿ ਮਾਤਾ ਜੀ ਨੇ ਸਾਨੂੰ ਵੱਡਾ ਕੀਤਾ ਹੈ, ਠੀਕ ਹੈ, ਦੁੱਧ ਪਿਲਾਇਆ ਹੈ। ਪਿਤਾ ਜੀ ਸਾਡੇ ਪਰਵਰਿਸ਼ ਕਰਨ ਵਿੱਚ ਮਾਤਾ ਜੀ ਦਾ ਸਹਿਯੋਗ ਦਿੰਦੇ ਹੈ, ਠੀਕ ਹੈ। ਮਾਤਾ ਪਿਤਾ ਬੱਚੇ ਲਈ ਰੱਬ ਦਾ ਰੂਪ ਹੁੰਦੇ ਹੈ। ਇਸ ਕਰਕੇ ਉਹਨਾਂ ਦਾ ਕਹਿਣਾ ਕਦੀ ਨਹੀਂ ਮੋੜਨਾ, ਕਿਸੇ ਵੀ ਗੱਲ ਨੂੰ ਹਾਂ ਕਹਿਣੀ ਹੈ, ਨਾ ਨਹੀਂ ਕਹਿਣੀ। ਮਾਤਾ ਪਿਤਾ ਦੁਆਰਾ ਦਿੱਤੇ ਕੰਮ ਨੂੰ ਕਿਸ ਢੰਗ ਨਾਲ ਕਰਨਾ ਚਾਹੀਦਾ ਹੈ? ਬੱਚਿਓ, ਮਾਤਾ ਪਿਤਾ ਦੁਆਰਾ ਦਿੱਤੇ ਕੰਮ ਨੂੰ ਖਿੜੇ ਮੱਥੇ ਹੱਸਦੇ ਹੱਸਦੇ ਕਰਨਾ ਚਾਹੀਦਾ ਹੈ। ਕਦੇ ਵੀ ਕਿਸੇ ਵੀ ਕੰਮ ਨੂੰ ਨਾ ਨੁੱਕਰ ਨਹੀਂ ਕਰਨੀ ਚਾਹੀਦੀ। ਚਲੋ ਹੁਣ ਅਸੀਂ ਜ਼ਿੰਮੇਵਾਰੀ ਨੂੰ ਕਿਵੇਂ ਜਾਣੀਏ ਅਤੇ ਸਮਝੀਏ, ਹੁਣ ਇਹ ਅਸੀਂ ਇੱਥੇ ਮਾਈਂਡ ਮੈਪਿੰਗ ਦਿੱਤਾ ਹੋਇਆ, ਉਸ ਨੂੰ ਕਰਾਂਗੇ। ਜ਼ਿੰਮੇਵਾਰੀ, ਖੱਬੇ ਪਾਸੇ ਪੀਲਾ ਖਾਨਾ ਜਿਹੜਾ, ਉਹ ਕਰਾਂਗੇ ਅਸੀਂ। ਮੈਂ ਕੰਮ ਨੂੰ ਸਮੇਂ ਸਿਰ ਕਰਾਂਗਾ। ਜਦੋਂ ਤੁਹਾਨੂੰ ਕੋਈ ਵੀ ਕੰਮ ਮਿਲ ਗਿਆ, ਇਹ ਨਹੀਂ ਵੀ ਕਰ ਲਾਂਗੇ, ਛੱਡੋ, ਨਹੀਂ, ਪੂਰੇ ਸਮੇਂ ਸਿਰ ਕੰਮ ਤੁਸੀਂ ਉਸ ਨੂੰ ਕਰੋਗੇ, ਇਹ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਮੈਂ ਕੰਮ ਨੂੰ ਮਿਹਨਤ ਨਾਲ ਕਰਾਂਗਾ। ਕੰਮ ਮਿਲ ਗਿਆ ਕਰੋ, ਨਾ ਕਰੋ, ਐਵੇਂ ਹੀ ਕਰਦੇ ਰਹੋ, ਉਹਨੂੰ ਲੰਮਾ ਟਾਈਮ ਲੱਗੇ ਰਹੋ, ਨਹੀਂ, ਮੈਂ ਕੰਮ ਨੂੰ ਮਿਹਨਤ ਨਾਲ ਕਰਾਂਗਾ। ਫਿਰ ਉਸ ਤੋਂ ਬਾਅਦ ਸੱਜੇ ਪਾਸੇ ਜਿਹੜਾ ਖਾਨਾ ਆਇਆ, ਪਹਿਲਾਂ ਪੀਲਾ ਖਾਨਾ, ਫਿਰ ਹਰਾ, ਫਿਰ ਆਹ ਗੁਲਾਬੀ ਖਾਨਾ। ਮੈਂ ਕੰਮ ਨੂੰ ਲਗਨ ਨਾਲ ਕਰਾਂਗਾ। ਮਿਹਨਤ ਤਾਂ ਤੁਸੀਂ ਹਾਰਡ ਵਰਕ ਤਾਂ ਕਰਦੇ ਹੀ ਹੋ, ਠੀਕ ਹੈ, ਤਾਂ ਉਸ ਦੇ ਨਾਲ ਨਾਲ ਤੁਸੀਂ ਡੈਡੀਕੇਸ਼ਨ, ਲਗਨ ਨਾਲ ਵੀ ਕੰਮ ਕਰੋਗੇ, ਠੀਕ ਹੈ। ਫਿਰ ਮੈਂ ਕੰਮ ਨੂੰ ਵਫਾਦਾਰੀ ਨਾਲ ਕਰਾਂਗਾ, ਪੂਰਾ ਤਨਦੇਹੀ ਨਾਲ ਕਰਾਂਗਾ ਕੰਮ। ਇਹ ਨਹੀਂ ਵੀ ਕੰਮ ਵਿੱਚ ਹੀ ਰਹਿ ਗਿਆ ਤਾਂ ਰਹਿ ਗਿਆ, ਨਹੀਂ, ਉਹਨੂੰ ਪੂਰਾ ਸਿਰੇ ਚੜ੍ਹਾਉਣਾ। ਕੋਈ ਵੀ ਕੰਮ ਮਿਲ ਜੇ, ਉਹ ਇਹ ਲੱਗੇ ਵੀ ਇਸ ਬੱਚੇ ਨੂੰ ਕੰਮ ਮਿਲਿਆ ਨਾ ਤਾਂ ਇਹ ਕੰਮ ਪੂਰਾ ਹੋ ਗਿਆ। ਇਹ ਜਿਹੀ ਸੋਚ ਆਪਣੀ, ਇਹੋ ਜਿਹੀ ਪੂਰਾ ਵਫਾਦਾਰੀ ਜਿਹੜੀ ਹੈ ਨਾ, ਫੇਥਫੁਲਨੈਸ ਜਿਵੇਂ, ਠੀਕ ਹੈ, ਇਹ ਜ਼ਰੂਰੀ ਹੈ ਬਹੁਤ ਜ਼ਿਆਦਾ। ਪਤਾ ਲੱਗ ਜਾਂਦਾ ਦੂਰੋਂ ਹੀ ਵੀ ਇਹ ਤਾਂ ਬੰਦਾ ਬਹੁਤ ਵਫਾਦਾਰ ਹੈ, ਠੀਕ ਹੈ। ਅਤੇ ਬੱਚਿਓ, ਕੰਮ ਨੂੰ ਮਿਹਨਤ, ਲਗਨ, ਵਫਾਦਾਰੀ ਨਾਲ ਅਤੇ ਸਮੇਂ ਸਿਰ ਕਰਨਾ ਹੀ ਜ਼ਿੰਮੇਵਾਰੀ ਹੈ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ। ਹੁਣ ਅਸੀਂ ਕਰਾਂਗੇ ਅਗਲਾ ਈੜੀ ਭਾਗ, ਜ਼ਿੰਮੇਵਾਰੀ ਦਾ ਖੇਤਰ। ਬੱਚੇ ਪਰਿਵਾਰ ਵਿੱਚ ਰਹਿੰਦੇ ਵੱਖ-ਵੱਖ ਤਰ੍ਹਾਂ ਨਾਲ ਜ਼ਿੰਮੇਦਾਰ ਬਣ ਸਕਦੇ ਹਨ। ਕਿਵੇਂ? ਅਲੱਗ-ਅਲੱਗ ਪੱਖਾਂ ਤਹਿਤ ਇੱਕ ਤੋਂ ਵੱਧ ਪੱਖਾਂ ਪ੍ਰਤੀ ਜ਼ਿੰਮੇਵਾਰ ਹੋ ਸਕਦੇ ਹਨ। ਮਾਤਾ ਪਿਤਾ, ਵੱਡਿਆਂ ਪ੍ਰਤੀ, ਠੀਕ ਹੈ, ਕਿਵੇਂ? ਇੱਕ ਤਾਂ ਕਹਿਣਾ ਮੰਨਣਾ, ਤੁਸੀਂ ਉਹਨਾਂ ਦਾ ਕਹਿਣਾ ਮੰਨੋ, ਕਦੇ ਵੀ ਨਾ ਨਾ ਕਰੋ। ਕਿਸੇ ਵੀ ਗੱਲੋਂ ਰੋਕਦੇ ਆ ਤੁਹਾਨੂੰ ਉਹ, ਜ਼ਿਆਦਾ ਫੋਨ 'ਤੇ ਨਾ ਲੱਗੇ ਰਹੋ, ਅੱਖਾਂ ਖਰਾਬ ਹੁੰਦੀਆਂ, ਗੱਲ ਮੰਨਣੀ ਚਾਹੀਦੀ ਹੈ। ਜੇ ਟੀ ਵੀ ਨਾ ਦੇਖੋ ਜ਼ਿਆਦਾ ਕਹਿੰਦੇ ਆ ਤਾਂ ਕਹਿਣਾ ਮੰਨਣਾ ਚਾਹੀਦਾ। ਕੋਈ ਵੀ ਗੱਲ ਜਿਹੜੀ ਤੁਹਾਨੂੰ ਰੋਕਦੇ ਆ ਉਹ, ਠੀਕ ਹੈ। ਕਹੀ ਗੱਲ ਦਾ ਵਿਰੋਧ, ਗੁੱਸਾ ਨਾ ਕਰਨਾ। ਨਹੀਂ, ਤੁਸੀਂ ਤਾਂ ਐਵੇਂ ਕਹਿੰਦੇ ਰਹਿੰਦੇ ਹੋ, ਦੇਖੋ ਮੈਂ ਪੜ੍ਹ ਲਿਆ, ਮੈਂ ਟੀ ਵੀ ਹੁਣ ਹੁਣੇ ਤਾਂ ਦੇਖਣ ਲੱਗੇ ਹਾਂ। ਨਹੀਂ, ਬਹਿਸ ਨਹੀਂ ਕਰਨੀ ਉਹਨਾਂ ਨਾਲ। ਜਦੋਂ ਤੁਸੀਂ ਜਵਾਬ ਦਿੰਦੇ ਹੋ ਨਾ ਉਹਨਾਂ ਨਾਲ, ਤੁਸੀਂ ਬਹਿਸ ਕਰਦੇ ਹੋ, ਇਹਦਾ ਮਤਲਬ ਤੁਸੀਂ ਗੁੱਸਾ ਕਰ ਰਹੇ ਹੁੰਦੇ ਹੋ, ਉਸ ਗੱਲ ਦਾ ਵਿਰੋਧ ਕਰ ਰਹੇ ਹੁੰਦੇ ਹੋ ਉਹਨਾਂ ਨੂੰ। ਤੁ ਤੁਹਾਡੀ ਉੱਥੇ ਵੀ ਜ਼ਿੰਮੇਵਾਰੀ ਹੈ ਵੀ ਹਾਂਜੀ, ਉਹ ਕਹਿੰਦੇ ਆ ਨਾ, ਠੀਕ ਹੈ, ਠੀਕ ਹੈ ਜੀ, ਹੁਣ ਨਹੀਂ ਮੈਂ ਦੇਖਦਾ, ਮੰਨ ਲੈਣੀ ਚਾਹੀਦੀ। ਕਹੀ ਗੱਲ ਧਿਆਨ ਵਿੱਚ ਰੱਖਣਾ। ਇੱਕ ਵਾਰੀ ਕਹਿ ਤੀ ਨਾ ਤੁਹਾਨੂੰ ਵੀ ਇਹ ਟੀ ਵੀ ਜ਼ਿਆਦਾ ਨਹੀਂ ਦੇਖਣਾ, ਦੇਖੋ ਤੁਸੀਂ ਫੋਨ ਵੀ ਦੇਖਦੇ ਰਹਿੰਦੇ ਹੋ, ਫਿਰ ਤੁਸੀਂ ਟੀ ਵੀ ਵੀ ਦੇਖਦੇ ਹੋ, ਫਿਰ ਤੁਸੀਂ ਵੀਡੀਓ ਗੇਮ ਖੇਡਦੇ ਹੋ। ਤੁਹਾਨੂੰ ਇੱਕ ਵਾਰੀ ਕਹਿ ਤਾ ਨਾ, ਅਤੇ ਇਹ ਨਹੀਂ ਵੀ ਉਹੀ ਇੱਕ ਗੱਲ ਨੂੰ ਤੁਹਾਨੂੰ ਵਾਰ-ਵਾਰ ਰੋਕ ਰੋਕਿਆ ਜਾਵੇ ਜਾਂ ਟੋਕਿਆ ਜਾਵੇ, ਠੀਕ ਹੈ। ਇਹ ਵੀ ਇੱਕ ਤੁਹਾਡਾ ਜ਼ਿੰਮੇਵਾਰੀ ਦਾ ਖੇਤਰ ਬਣ ਜਾਂਦਾ। ਵੱਡਿਆਂ ਪ੍ਰਤੀ ਕਹਿਣਾ ਮੰਨਣਾ, ਕਿਸੇ ਵੀ ਗੱਲ ਦਾ ਗੁੱਸਾ ਨਾ ਕਰਨਾ, ਵਿਰੋਧ ਨਾ ਕਰਨਾ ਅਤੇ ਗੱਲ ਕਹੀ ਹੋਈ ਹਮੇਸ਼ਾ ਧਿਆਨ ਵਿੱਚ ਰੱਖਣਾ ਦਾ ਮਤਲਬ ਹਮੇਸ਼ਾ ਯਾਦ ਰੱਖਣਾ। ਦੂਸਰਾ ਭਾਗ, ਘਰੇਲੂ ਕੰਮਾਂ ਪ੍ਰਤੀ ਜ਼ਿੰਮੇਵਾਰੀ ਤੁਹਾਡੀ ਕੀ ਬਣਦੀ ਹੈ?
ਠੀਕ ਹੈ। ਹੁਣ ਤੁਹਾਡਾ ਲੋਕਡਾਊਨ ਜਿਹੜਾ ਚੱਲ ਰਿਹਾ ਸੀ, ਸਮੇਂ ਸਿਰ ਉੱਠਣਾ ਚਾਹੀਦਾ ਸੀ। ਤੁਸੀਂ ਉੱਠਦੇ ਸੀ ਬੱਚਿਓ? ਸਕੂਲ ਤੁਸੀਂ ਨਹੀਂ ਜਾਂਦੇ ਸੀ, ਉੱਠਦੇ ਸੀ? ਚਲੋ ਔਨਲਾਈਨ ਕਲਾਸਿਸ ਤੁਹਾਡੀਆਂ ਲੱਗਦੀਆਂ ਟਾਈਮ ਸਿਰ, ਨਹੀਂ ਮੇਰੀ ਕਲਾਸ ਇੰਨੇ ਵਜੇ ਹੈ ਤਾਂ ਮੈਂ ਇੰਨੇ ਵਜੇ ਉੱਠਣਾ, ਨਹੀਂ। ਮਾਤਾ ਜੀ, ਪਿਤਾ ਜੀ, ਤੁਹਾਡੇ ਮੰਮੀ ਡੈਡੀ ਜਦੋਂ ਤੁਹਾਨੂੰ ਕਹਿੰਦੇ ਆ ਸਮੇਂ ਸਿਰ ਉੱਠੋ, ਆਪਣਾ ਜਿਹੜਾ ਟਾਈਮ ਟੇਬਲ ਆ ਬਣਿਆ ਹੋਣਾ ਚਾਹੀਦਾ। ਫਿਰ ਉੱਠ ਕੇ ਸਰੀਰ ਦੀ ਸਫਾਈ ਵੀ ਜ਼ਰੂਰੀ ਹੈ ਤੁਹਾਡੀ ਕਰਨੀ, ਠੀਕ ਹੈ। ਉਹਦੇ ਵਿੱਚ ਉਸ ਤੋਂ ਬਾਅਦ ਦੇਖੋ, ਸਮੇਂ ਸਿਰ ਉੱਠੋ, ਸਰੀਰ ਦੀ ਸਫਾਈ, ਉਹਦੇ ਨਾਲ ਯੋਗਾ ਵੀ ਥੋੜ੍ਹੀ ਬਹੁਤ ਕਰੋ, ਠੀਕ ਹੈ। ਬਰੱਸ਼ ਕਰੋ, ਆਪਣੇ ਦੰਦ ਸਾਫ਼ ਕਰਨੇ ਵੀ ਬਹੁਤ ਜ਼ਰੂਰੀ ਹੈ। ਇਸ਼ਨਾਨ ਪਾਣੀ ਕਰਕੇ, ਆਪਣਾ ਨਾਸ਼ਤਾ ਕਰਕੇ, ਘਰਦਿਆਂ ਨਾਲ ਫਿਰ ਘਰ ਦੀ ਸਾਂਭ ਸੰਭਾਲ ਵੀ ਕਰਨੀ ਤੁਹਾਡੇ ਬਹੁਤ ਜ਼ਰੂਰੀ ਹੈ। ਕੋਈ ਵੀ ਚੀਜ਼ ਚੱਕ ਰੱਖ ਕਰਨੀ ਹੈ, ਤੁਹਾਡੇ ਮਾਤਾ ਜੀ ਕਹਿੰਦੇ ਆ ਜਾਂ ਪਿਤਾ ਜੀ ਕਹਿੰਦੇ ਆ, ਤਾਂ ਉਹਨਾਂ ਦਾ ਸਹਿਯੋਗ ਕਰਨਾ ਤੁਹਾਡਾ ਫਰਜ਼ ਬਣ ਜਾਂਦਾ ਬੱਚਿਓ। ਇਸ ਕਰਕੇ ਕੀ ਹੈ ਖੇਤਰ, ਕੀ ਹੈ ਜ਼ਿੰਮੇਵਾਰੀ ਦੇ? ਵੱਡਿਆਂ ਪ੍ਰਤੀ ਤੁਹਾਡਾ ਤੁਹਾਡੇ ਜਿਹੜੇ ਫਰਜ਼ ਹੈ ਉਹ ਪੂਰੇ ਨਿਭਾਉਣੇ ਚਾਹੀਦੇ ਹੈ ਅਤੇ ਘਰੇਲੂ ਕੰਮਾਂ ਦੀ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਜਾਂਦੀ ਹੈ, ਉਹ ਵੀ ਤੁਹਾਨੂੰ ਸਮੇਂ ਸਿਰ ਜਿਹੜਾ ਵੀ ਕੰਮ ਕਹਿੰਦੇ ਆ ਉਹ ਕਰਦੇ ਰਹਿਣਾ ਚਾਹੀਏ। ਠੀਕ ਹੈ ਬੱਚਿਓ, ਆਓ ਫਿਰ ਜ਼ਿੰਮੇਵਾਰੀ ਨੂੰ ਅਸੀਂ ਕਿਵੇਂ ਅਪਣਾਈਏ। ਸਭ ਤੋਂ ਪਹਿਲਾਂ ਜ਼ਿੰਮੇਵਾਰੀ ਸਾਡੀ ਆਪਣੇ ਆਪ ਦੀ ਵੀ ਬਣਦੀ ਹੈ ਬੱਚਿਓ, ਕਿ ਸਰੀਰ ਦੀ ਸਫਾਈ, ਠੀਕ ਹੈ। ਸਵੇਰੇ ਉੱਠਦੇ ਹੋ, ਸਰੀਰ ਦੇ ਵਿੱਚ ਹੀ ਸਾਡਾ ਮੂੰਹ ਆਉਂਦਾ ਨਾ, ਅਤੇ ਕੋਈ ਵੀ ਚੀਜ਼ ਖਾਂਦੇ ਹੋ, ਹੱਥਾਂ ਦੀ ਸਫਾਈ, ਆਪਣੇ ਮੂੰਹ ਦੀ ਸਫਾਈ, ਬਰੱਸ਼ ਕਰਦੇ ਹੋ, ਫਿਰ ਤੁਸੀਂ ਇਸ਼ਨਾਨ ਕਰਦੇ ਹੋ, ਹੈ ਨਾ, ਨਹਾਉਂਦੇ ਹੋ ਨਾ, ਫਿਰ ਰੋਜ਼ ਨਹਾਉਣਾ ਚਾਹੀਦਾ ਅਤੇ ਸਮੇਂ ਸਿਰ ਨਹਾਉਣਾ ਚਾਹੀਦਾ। ਉਹਦਾ ਸਮਾਂ ਤੁਸੀਂ ਫਿਕਸ ਕਰ ਲੈਣਾ ਚਾਹੀਦਾ ਵੀ ਸਵੇਰੇ ਉੱਠੇ, ਬਰੱਸ਼ ਕੀਤਾ ਅਤੇ ਨਾਲ ਹੀ ਨਹਾ ਲਓ। ਇਹ ਨਹੀਂ ਵੀ ਚੱਲ ਪਹਿਲਾਂ ਖਾਣਾ ਖਾਈਏ, ਬਾਅਦ 'ਚ ਨਹਾਈਏ। ਦੰਦ ਸਾਫ਼ ਕਰਨ ਦੀ ਮੈਂ ਗੱਲ ਕੀਤੀ ਹੈ, ਫਿਰ ਵਾਲਾਂ ਦੀ ਸਫਾਈ ਦੀ ਗੱਲ ਕੀਤੀ ਹੈ, ਨਹੁੰ ਵੀ ਸਾਫ਼ ਕਰਦੇ ਰਹਿਣਾ ਚਾਹੀਦਾ। ਸਾਫ਼ ਸੁਥਰੇ ਜਿਹੜੇ ਕੱਪੜੇ ਵੀ ਪਾਉਣੇ ਚਾਹੀਦੇ। ਜੇ ਤੁਸੀਂ ਪਾਓਗੇ, ਤੁਹਾਨੂੰ ਦੇਖ ਕੇ ਤੁਹਾਡੇ ਛੋਟੇ ਭੈਣ ਭਰਾ, ਠੀਕ ਹੈ, ਹੋਰ ਵੀ ਕਿਤੇ ਬਾਹਰ ਨਿਕਲੋਗੇ ਤਾਂ ਗਲੀ ਦੇ ਵਿੱਚ ਵੀ ਸਾਰੇ ਕਹਿਣਗੇ, ਦੇਖੋ ਕਿੰਨਾ ਸਾਫ਼ ਸੁਥਰਾ ਬੱਚਾ, ਕਿੰਨਾ ਅੱਛਾ ਬਣ ਕੇ ਰਹਿੰਦਾ। ਅਤੇ ਕੱਪੜਿਆਂ ਦੀ ਸਫਾਈ, ਕੱਪੜਿਆਂ ਦੇ ਵਿੱਚ ਸਿਰਫ ਤੁਹਾਡੇ ਹੀ ਕੱਪੜੇ ਨਹੀਂ, ਜਿੱਥੇ ਤੁਸੀਂ ਬਹਿੰਦੇ ਹੋ, ਬਿਸਤਰੇ ਦੀ, ਠੀਕ ਹੈ, ਜਾਂ ਸੋਫੇ 'ਤੇ ਜਿੱਥੇ ਬਹਿੰਦੇ ਹੋ, ਆਪਣੇ ਕੱਪੜਿਆਂ ਦੀ ਵੀ ਸਫਾਈ ਰੱਖਣੀ ਚਾਹੀਦੀ ਹੈ। ਬੱਚਿਓ, ਇੱਕ ਮੈਂ ਜ਼ਿੰਮੇਵਾਰੀ ਦੀ ਅਪਣਾਉਣ ਦੀ ਇੱਥੇ ਮੈਂ ਇੱਕ ਤੁਹਾਨੂੰ ਹੋਰ ਜ਼ਿੰਮੇਵਾਰੀ ਵਾਲੀ ਗੱਲ ਕਰਾਂਗੀ। ਸਾਨੂੰ ਪ੍ਰਕਿਰਤੀ ਦੇ ਨਾਲ ਵੀ ਜੁੜਨਾ ਚਾਹੀਦਾ। ਸਾਨੂੰ ਆਪਣੀ ਵਾਤਾਵਰਨ ਦਾ, ਆਲੇ ਦੁਆਲੇ ਦੀ ਵੀ ਸੰਭਾਲ ਕਰਨੀ ਚਾਹੀਦੀ ਹੈ। ਜਿੱਥੇ ਸਾਨੂੰ ਅਸੀਂ ਆਪ ਸਾਫ਼ ਸੁਥਰੇ ਰਵਾਂਗੇ, ਉਹਦੇ ਨਾਲ ਸਾਨੂੰ ਆਪਣੇ ਵਾਤਾਵਰਨ ਦੀ ਵੀ ਸਫਾਈ ਦਾ ਧਿਆਨ ਰੱਖਣਾ ਚਾਹੀਦਾ, ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ, ਠੀਕ ਹੈ। ਸਫਾਈ ਵਾਲਾ ਪਾਠ ਤੁਸੀਂ ਪੜ੍ਹ ਚੁੱਕੇ ਹੋ। ਅਤੇ ਸਾਨੂੰ ਪੌਦੇ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ। ਸਾਨੂੰ ਜਿੰਨੇ ਅਸੀਂ ਪੌਦੇ, ਬੂਟੇ ਜਾਂ ਦਰੱਖਤ ਵੱਢਦੇ ਹਾਂ ਤਾਂ ਸਾਨੂੰ ਲਾਉਣੇ ਵੀ ਚਾਹੀਦੇ ਹੈ। ਤੁਹਾਡੇ ਜਨਮ ਦਿਨ ਦੇ ਉੱਪਰ ਸਕੂਲ ਵਿੱਚ ਲਗਾਓ, ਠੀਕ ਹੈ, ਘਰ ਵਿੱਚ ਲਗਾਓ, ਕਿਤੇ ਗੁਰਦੁਆਰੇ ਵਿੱਚ ਲਗਾਓ ਜਾਂ ਕੋਈ ਸਰਾਂ ਦੇ ਵਿੱਚ ਲਗਾਓ ਜਾਂ ਫਿਰ ਸੜਕ ਦੇ ਕੰਢੇ ਲਾਓ ਜਾਂ ਫਿਰ ਨਹਿਰ ਦੇ ਕੰਢੇ ਲਗਾਓ। ਦਰੱਖਤ ਵੀ ਤੁਹਾਨੂੰ ਵੱਧ ਤੋਂ ਵੱਧ, ਇਹ ਵੀ ਇੱਕ ਸਾਡੀ ਸਾਡੀ ਜਿਹੜੀ ਹੈ ਪ੍ਰਕਿਰਤੀ ਨੂੰ, ਕੁਦਰਤ ਨੂੰ ਅੱਗੇ ਵਧਾਉਣ ਵਾਸਤੇ, ਠੀਕ ਹੈ, ਵੀ ਕੁਦਰਤ ਸਾਡੀ ਕਦੇ ਵੀ ਜਿਵੇਂ ਮੌਸਮ ਵਿੱਚ ਬਦਲਾਅ ਆ ਰਿਹਾ ਹੈ ਨਾ, ਇਹ ਦਰੱਖਤ ਲਗਾਉਣੇ ਬਹੁਤ ਜ਼ਰੂਰੀ ਹੈ। ਇਹ ਵੀ ਇੱਕ ਸਾਡੀ, ਮੈਂ ਇੱਕ ਗੱਲ ਹੀ ਕਵਾਂਗੀ ਇਸ ਪਾਠ ਦੇ ਵਿੱਚ, ਉਹ ਵੀ ਸਾਡਾ ਨਾਲ ਨਾਲ ਫਰਜ਼ ਬਣਦਾ ਹੈ। ਜਦੋਂ ਜ਼ਿੰਮੇਵਾਰੀ ਵਾਲੀ ਗੱਲ ਹੈ, ਘਰ ਦੇ ਵਿੱਚ ਜਿਹੜੀ ਮਾਤਾ ਪਿਤਾ ਦੀ ਆਗਿਆ ਦਾ ਪਾਲਣ ਕਰਨਾ, ਆਗਿਆਕਾਰੀ ਬੱਚਾ ਬਣਨਾ ਤਾਂ ਤੁਹਾਡਾ ਫਰਜ਼ ਹੈ, ਅਤੇ ਕੁਦਰਤ ਦਾ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ, ਕੁਦਰਤ ਨੂੰ ਪਿਆਰ ਵੀ ਕਰਨਾ ਚਾਹੀਦਾ, ਕੁਦਰਤ ਦੀ ਰੱਖਿਆ ਵੀ ਕਰਨੀ ਚਾਹੀਦੀ ਹੈ ਅਤੇ ਠੀਕ ਹੈ, ਉਸ ਨਾਲ ਜੁੜੇ ਰਹਿਣਾ ਵੀ ਚਾਹੀਦਾ। ਅਤੇ ਆਓ ਅਸੀਂ ਜ਼ਿੰਮੇਵਾਰੀ ਅਪਣਾਉਂਦੇ ਅਪਣਾਉਂਦੇ ਅੱਛੇ ਬੱਚੇ ਬਣੀਏ, ਠੀਕ ਹੈ। ਤੁਸੀਂ ਅੱਗੇ ਤੋਂ ਸਮੇਂ ਸਿਰ ਉੱਠੋਗੇ, ਠੀਕ ਹੈ, ਫਿਰ ਨਹਾਓਗੇ, ਫਿਰ ਆਪਣੀ ਆਪਣਾ ਜਿਵੇਂ ਮਾਤਾ ਪਿਤਾ ਤੁਹਾਨੂੰ ਕਹਿਣਗੇ ਉਹਨਾਂ ਦਾ ਕਹਿਣਾ ਮੰਨੋਗੇ। ਇਸ ਲਈ ਤੁਸੀਂ ਵੀਡੀਓ ਨੂੰ ਬੜੇ ਪਿਆਰ ਨਾਲ ਸੁਣਿਆ ਹੋਣਾ। ਧੰਨਵਾਦ ਜੀ।